ਹਾਂਜੀ, ਅੱਜ ਫੇਰ ਮੁੱਖ ਮੰਤਰੀ ਭੱਜ ਗਿਆ। ਭਗਵੰਤ ਮਾਨ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਚ ਆਉਣਾ ਸੀ, ਸਾਨੂੰ ਇਸ ਗੱਲ ਦਾ ਪਤਾ ਲੱਗਿਆ। ਅਸੀਂ ਮਿਲਣ ਵਾਸਤੇ, ਆਪਣਾ ਮੰਗ ਪੱਤਰ ਦੇਣ ਵਾਸਤੇ ਗਏ, ਮਿਲਾਉਣਾ ਪਰੇ ਰਿਹਾ, ਸਗੋਂ ਬੇਰੁਜ਼ਗਾਰਾਂ ਨੂੰ ਟਰੇਸ ਕੀਤਾ ਜਾਂਦਾ ਰਿਹਾ। ਇਸ ਗੱਲ ਦਾ ਖਦਸ਼ਾ ਰਿਹਾ ਕਿ ਗ੍ਰਿਫਤਾਰ ਕਰਕੇ ਰਾਤ ਤੱਕ ਡੱਕਿਆ ਜਾਊਗਾ, ਰੱਖਿਆ ਜਾਊਗਾ, ਪਰੰਤੂ ਮੁੱਖ ਮੰਤਰੀ ਨੂੰ ਨਹੀਂ ਮਿਲਾਇਆ ਗਿਆ। ਸਿਵਲ ਕੱਪੜਿਆਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਬੇਰੁਜ਼ਗਾਰਾਂ ਦਾ ਪਿੱਛਾ ਕੀਤਾ ਜਾਂਦਾ ਰਿਹਾ। ਅਸੀਂ ਬਿਲਕੁਲ ਨੇੜੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਹਾਲ ਦੇ ਬੈਠ ਕੇ ਆਸੇ-ਪਾਸੇ ਇਸ ਗੱਲ ਦੀ ਉਡੀਕ 'ਚ ਰਹੇ ਕਿ ਪ੍ਰਸ਼ਾਸਨ ਸਾਡੇ ਨਾਲ ਇਸ ਵਾਅਦੇ ਤੇ ਆਵੇ ਕਿ ਮੁੱਖ ਮੰਤਰੀ ਨਾਲ ਮਿਲਾਇਆ ਜਾਊਗਾ, ਪਰੰਤੂ ਬੇਰੁਜ਼ਗਾਰਾਂ ਨੂੰ ਇਸ ਗੱਲ ਦਾ ਲਾਰਾ ਲਾਉਂਦਿਆਂ ਰਿਹਾ ਪ੍ਰਸ਼ਾਸਨ ਕਿ ਮੁੱਖ ਮੰਤਰੀ ਤਾਂ ਬਿਜੀ ਹੈ, ਮੁੱਖ ਮੰਤਰੀ ਤਾਂ ਲੇਟ ਹੈ, ਮੁੱਖ ਮੰਤਰੀ ਤਾਂ ਮਿਲ ਨਹੀਂ ਸਕਣਗੇ। ਤਾਂ ਪਿਛਲੇ ਸਮਿਆਂ ਦੇ ਵਾਂਗ ਫੇਰ ਅੱਜ ਉਹੀ ਕੁਝ ਹੋਇਆ। ਮੁੱਖ ਮੰਤਰੀ ਭਗਵੰਤ ਮਾਨ ਨੇ ਬੇਰੁਜ਼ਗਾਰਾਂ ਦੀ ਗੱਲ ਨਹੀਂ ਸੁਣੀ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਟੈਂਕੀਆਂ ਤੇ ਚੜ੍ਹਨ ਦੀ ਲੋੜ ਨਹੀਂ ਪੈਣੀ, ਜਿਹੜਾ ਕੇਜਰੀਵਾਲ ਕਹਿੰਦਾ ਕਿ ਟੈਂਕੀਆਂ ਤੇ ਅੱਜ ਕੱਲ੍ਹ ਕੋਈ ਬੇਰੁਜ਼ਗਾਰ ਨਹੀਂ, ਪੰਜਾਬ ਦਾ ਨੌਜਵਾਨੀ ਆਪੋ ਆਪਣੇ ਕੰਮਾਂ ਦੇ ਵਿੱਚ ਲੱਗੀ ਹੋਈ ਹੈ, ਤਾਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਕੋਠੀ ਅੱਗੇ ਅਸੀਂ ਪਟਿਆਲੇ ਪਾਸੀ ਰੋਡ ਤੇ ਪਿਛਲੇ ਕਰੀਬ 9 ਦਿਨਾਂ ਤੋਂ ਬੈਠੇ ਹਾਂ। ਸਾਡਾ ਇੱਕ ਸਾਥੀ ਟੈਂਕੀ ਤੇ ਬੈਠਾ ਹੋਇਆ। ਮੰਗ ਕੀ ਹੈ? ਪੋਸਟਾਂ ਦੀ ਮੰਗ ਨਹੀਂ ਹੈ, ਨੌਕਰੀ ਦੀ ਮੰਗ ਨਹੀਂ ਹੈ। ਮੰਗ ਸਿਰਫ ਇੰਨੀ ਕੁ ਹੈ ਕਿ ਸਿਹਤ ਵਿਭਾਗ ਦੇ ਵਿੱਚ 270 ਪੋਸਟਾਂ ਜਿਹੜੀਆਂ ਜਾਰੀ ਕੀਤੀਆਂ ਮਲਟੀਪਰਪਜ਼ ਹੈਲਥ ਵਰਕਰ ਮੇਲ ਦੀਆਂ, ਉਹਦੇ ਵਿੱਚ ਉਮਰਾਂ ਦੀ ਛੋਟ ਦਿੱਤੀ ਜਾਵੇ, ਜਿਹੜਾ ਕਿ ਮੁੱਖ ਮੰਤਰੀ ਨੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਹੋਰ ਅਨੇਕਾਂ ਵੱਖ-ਵੱਖ ਥਾਵਾਂ ਤੇ ਖੜ੍ਹ ਕੇ ਵਾਅਦਾ ਕੀਤਾ ਸੀਗਾ, ਉਸ ਵਾਅਦੇ ਨੂੰ ਪੂਰਾ ਕੀਤਾ ਜਾਵੇ, ਪਰੰਤੂ ਵਾਅਦਾ ਪੂਰਾ ਨਹੀਂ ਕੀਤਾ ਗਿਆ। ਅੱਜ ਫੇਰ ਨਹੀਂ ਮੁੱਖ ਮੰਤਰੀ ਮਿਲਿਆ। ਸੋ ਪਿਛਲੇ ਸਮਿਆਂ ਦੇ ਵਾਂਗ ਇਹ 4 ਸਾਲ ਹੋਣ ਵਾਲੇ ਹੈ, ਮੁੱਖ ਮੰਤਰੀ ਅੱਜ ਫੇਰ ਬੇਰੁਜ਼ਗਾਰਾਂ ਨੂੰ ਮਿਲਣ ਤੋਂ ਭੱਜਿਆ। ਬੇਰੁਜ਼ਗਾਰਾਂ ਦਾ ਸੰਘਰਸ਼ ਜਾਰੀ ਹੈ। ਬੇਰੁਜ਼ਗਾਰ ਮਲਟੀਪਰਪਜ਼ ਯੂਨੀਅਨ ਵੱਲੋਂ, ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।